ਟੈਕਸ ਦਰਾਂ ਦੇ ਵਿੱਚ ਕਟੌਤੀ ਕਰਨ ਦਾ ਫੈਸਲਾ ਕੀਤਾ ਗਿਆ ਹੈ। ਪੈਟਰੋਲ ਡੀਜ਼ਲ ਨੂੰ GST ਦੇ ਦਾਇਰੇ ਵਿੱਚ ਲਿਆਉਣ ਦੀ ਚਰਚਾ ਵੀ ਛਿੜ ਗਈ ਹੈ।
ਡੀਜ਼ਲ ਪੈਟਰੋਲ ਜਿਹਦੇ ਬਾਰੇ ਹੁਣ ਤੱਕ ਕਿਹਾ ਜਾ ਰਿਹਾ ਸੀ, ਇਹਨਾਂ ਨੂੰ ਘੇਰੇ ਚੋਂ ਬਾਹਰ ਰੱਖਿਆ ਵਾ। ਜੇ ਇੱਕ ਦੇਸ਼ ਇੱਕ ਟੈਕਸ ਹੈ ਤੇ ਫਿਰ ਡੀਜ਼ਲ ਪੈਟਰੋਲ ਨੂੰ ਕਿਉਂ ਬਾਹਰ ਰੱਖਿਆ? ਇਹ ਵੀ ਕਰਤਾ ਕਿ platform, ticket, rest room, waiting room ਸਹੂਲਤਾਂ, ਬੈਟਰੀਆਂ ਵਾਲੀਆਂ ਕਾਰਾਂ ਤੇ ਸਰਵਿਸ ਨੂੰ, ਸੇਵਾ ਨੂੰ ਛੋਟ ਦੇ ਦਿੱਤੀ ਹੈ।
ਜਿਹੜੀ ਹੁਣ ਭਾਜਪਾ ਦੀ ਸਰਕਾਰ ਆ, ਐਨਡੀਏ ਦੀ ਸਰਕਾਰ ਆ, ਉਹ ਵੀ ਕੋਈ ਨਾ ਕੋਈ ਜਿਹੜੀ ਹੈ ਸਕੀਮ ਲੈ ਕੇ ਆ ਰਹੀ ਹੈ ਤਾਂ ਜੋ ਆਪਣੀ ਸਾਖ ਬਚਾਈ ਜਾ ਸਕੇ। ਜਿਸ ਤਰ੍ਹਾਂ ਦੇ ਇਲਜ਼ਾਮ ਭਾਜਪਾ ਦੇ ਉੱਤੇ ਪਹਿਲਾਂ ਜਦੋਂ ਬਹੁਮਤ ਦੇ ਵਿੱਚ ਸੀ ਉਦੋਂ ਲੱਗਦੇ ਰਹੇ, ਤੇ ਹੁਣ ਦੋ ਹੋਰ ਪਾਰਟੀਆਂ ਦੇ ਨਾਲ ਰਲ ਕੇ, ਹਾਲਾਂਕਿ ਹੋਰ ਵੀ ਕਈ ਦਲ ਨੇ ਪਰ ਦੋ ਪਾਰਟੀਆਂ ਮੁੱਖ ਨੇ ਜਿਹਦੇ ਵਿੱਚ ਨਾਲ ਇਹਨਾਂ ਨੇ ਸਹਿਯੋਗ ਕੀਤਾ ਸੀਗਾ, ਤਾਂ ਨਵੇਂ ਫੈਸਲੇ ਲਏ ਜਾ ਰਹੇ ਨੇ। ਇਹਨਾਂ ਫੈਸਲਿਆਂ ਦੇ ਦੌਰਾਨ ਲੋਕਾਂ ਦਾ ਭਲਾ ਹੁੰਦਾ ਨਜ਼ਰ ਆ ਰਿਹਾ ਹੈ ਤੇ ਹੋ ਸਕਦਾ ਹੈ ਕਿ ਇਹਦਾ ਇੰਨਾ ਕੁ ਇੰਪੈਕਟ ਪੈ ਜਾਵੇ ਕਿ ਅਗਲੀ ਵਾਰ ਫੇਰ ਭਾਜਪਾ ਦੇ ਹੱਕ ਦੇ ਵਿੱਚ ਲੋਕ ਭੁਗਤ ਜਾਣ, ਕਿਉਂਕਿ ਇੱਕ ਤਾਂ GST council ਦੀ ਮੀਟਿੰਗ ਹੋਈ ਹੈ। ਇਸ ਮੀਟਿੰਗ ਦੇ ਵਿੱਚ ਟੈਕਸ ਦਰਾਂ ਦੇ ਵਿੱਚ ਕਟੌਤੀ ਕਰਨ ਦਾ ਫੈਸਲਾ ਕੀਤਾ ਗਿਆ ਹੈ। ਪੈਟਰੋਲ ਡੀਜ਼ਲ ਨੂੰ GST ਦੇ ਦਾਇਰੇ ਵਿੱਚ ਲਿਆਉਣ ਦੀ ਚਰਚਾ ਵੀ ਛਿੜ ਗਈ ਹੈ। ਖਾਦ ਤੋਂ GST ਘਟਾਉਣ ਵਾਲੀ ਇੱਕ ਸਿਫਾਰਿਸ਼ ਵੀ ਸੰਬੰਧਿਤ ਵਿਭਾਗ ਨੂੰ ਕਰ ਦਿੱਤੀ ਗਈ ਹੈ, ਯਾਨੀ ਕਿ GST ਟੈਕਸਾਂ ਨੂੰ ਲੈ ਕੇ ਰਾਹਤ ਮਿਲ ਸਕਦੀ ਹੈ ਜਨਤਾ ਨੂੰ।
ਦੇਖੋ ਧਰਮਿੰਦਰ, ਜਿਹੜਾ ਕਹਿੰਦੇ ਆ ਨਾ ਕਿ ਸਭ ਕੁਝ ਲੁਟਾ ਕੇ ਹੋਸ਼ ਮੇ ਆਏ ਤਾਂ ਕਿਆ ਹੁਆ। ਭਾਰਤੀ ਜਨਤਾ ਪਾਰਟੀ ਹੁਣ ਤੱਕ ਤਾਂ ਹੰਕਾਰ ਦੇ ਰੱਥ ਤੇ ਚੜ੍ਹੀ ਹੋਈ ਸੀ, ਉਹਨਾਂ ਨੂੰ ਸਾਰਾ ਕੁਝ ਹਰਾ ਹਰਾ ਨਜ਼ਰ ਆਉਂਦਾ ਸੀ, ਕਿਉਂਕਿ ਉਹਨਾਂ ਦੇ ਕੋਲ 14 ਚ ਲਗਭਗ 282, 19 ਦੇ ਵਿੱਚ ਆਪਣੀਆਂ ਹੀ ਸੀਟਾਂ 303 ਆ ਗਈਆਂ, ਕਿਸੇ ਹੋਰ ਦੇ ਸਹਾਰੇ ਦੀ ਜ਼ਰੂਰਤ ਨਹੀਂ ਸੀ। ਹੁਣ ਉਹਨਾਂ ਨੂੰ ਦੂਜਿਆਂ ਦਾ ਸਹਾਰਾ ਲੈਣਾ ਪੈ ਗਿਆ, ਜਿਹਦੇ ਕਰਕੇ ਅੰਦਰ ਖਾਤੇ ਚਿੰਤਾ ਜਾਗੀ ਹੈ। ਪਹਿਲੇ ਦਿਨ ਤੋਂ ਹੀ ਤਬਦੀਲੀ ਆ ਗਈ ਜਦੋਂ ਤੀਜੀ ਵਾਰ ਨਰਿੰਦਰ ਮੋਦੀ ਸਾਹਿਬ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ। ਪਹਿਲਾਂ ਹੁਣ ਤੱਕ ਇੱਕੋ ਹੀ ਸ਼ਬਦ ਸੀ, ਮੋਦੀ ਹੈ ਤੋ ਮੁਮਕਿਨ ਹੈ। ਮੋਦੀ ਦੀਆਂ ਗਰੰਟੀਆਂ, ਭਾਰਤੀ ਜਨਤਾ ਪਾਰਟੀ ਬੌਣੀ, ਸਾਡੇ ਪ੍ਰਧਾਨ ਮੰਤਰੀ ਸਾਹਿਬ ਵੱਡੇ। ਇਹ ਕੁਝ ਦੇਖਦੇ ਦੇਖਦੇ ਇਹਨਾਂ ਨੇ GST ਲਾਇਆ। ਉਸ ਵੇਲੇ ਆਖਿਆ ਗਿਆ ਸੀ ਕਿ ਇੱਕ ਦੇਸ਼ ਇੱਕ ਟੈਕਸ।
ਕੱਲ ਜੀਐਸਟੀ ਕੌਂਸਲ ਦੀ ਮੀਟਿੰਗ ਹੋਈ, ਇਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਸਮੀਖਿਆ ਕੀਤੀ। ਸਭ ਤੋਂ ਵੱਧ ਜਿਹੜੇ ਕਹਿੰਦੇ ਜੀਐਸਟੀ ਕਾਨੂੰਨ ਲਾਗੂ ਹੋਣ ਦੇ ਪਹਿਲੇ 3 ਸਾਲਾਂ ਦੇ ਟੈਕਸ ਬਕਾਏ ਤੇ ਜੁਰਮਾਨੇ ਮਾਫ ਕਰਨ ਦਾ ਫੈਸਲਾ ਕਰ ਲਿਆ। ਇਹ ਵੀ ਕਰਤਾ ਕਿ platform ticket, rest room, waiting room ਸਹੂਲਤਾਂ, ਬੈਟਰੀਆਂ ਵਾਲੀਆਂ ਕਾਰਾਂ ਤੇ ਸਰਵਿਸ ਨੂੰ, ਸੇਵਾ ਨੂੰ ਛੋਟ ਦੇ ਦਿੱਤੀ ਹੈ। ਡੀਜ਼ਲ ਪੈਟਰੋਲ ਜਿਹਦੇ ਬਾਰੇ ਹੁਣ ਤੱਕ ਕਿਹਾ ਜਾ ਰਿਹਾ ਸੀ, ਇਹਨਾਂ ਨੂੰ ਘੇਰੇ ਚੋਂ ਬਾਹਰ ਰੱਖਿਆ ਹੋਇਆ। ਜੇ ਇੱਕ ਦੇਸ਼ ਇੱਕ ਟੈਕਸ ਹੈ ਤੇ ਫਿਰ ਡੀਜ਼ਲ ਪੈਟਰੋਲ ਨੂੰ ਕਿਉਂ ਬਾਹਰ ਰੱਖਿਆ? ਕੱਚੇ ਤੇਲ ਦੀਆਂ ਕੀਮਤਾਂ ਘਟਣ ਤੋਂ ਬਾਵਜੂਦ ਵੀ ਲੋਕਾਂ ਨੂੰ ਪੂਰਾ ਜੀਐਸਟੀ ਦੇ ਕੇ ਵੱਧ ਕੀਮਤਾਂ ਵਸੂਲੀਆਂ ਜਾ ਰਹੀਆਂ ਨੇ। ਸੋ ਥੋੜਾ ਜਿਹਾ ਕਿਸਾਨਾਂ ਵਾਲੇ ਪੱਖ ਦੇ ਉੱਤੇ ਵੀ ਗਏ। ਸਾਡੇ ਵਿੱਤ ਮੰਤਰੀ ਬੀਬੀ ਨਿਰਮਲਾ ਸੀਤਾਰਮਨ ਦੀ ਅਗਵਾਈ 'ਚ ਮੀਟਿੰਗ ਹੋਈ ਹੈ। ਕਹਿੰਦੇ ਜੀ ਖਾਦਾਂ ਨੂੰ ਵੀ ਜੀਐਸਟੀ ਘਟਾਉਣ ਲਈ ਸਿਫਾਰਸ਼ਾਂ ਮੁੱਖ ਮੰਤਰੀ ਸਮੂਹ ਨੂੰ, ਮੰਤਰੀ ਮੰਡਲ ਨੂੰ ਭੇਜਤੀਆਂ ਹੈ ਕਿ ਖਾਦਾਂ ਦੀਆਂ ਕੀਮਤਾਂ ਵੀ ਸੀਮਿਤ ਕੀਤੀਆਂ ਜਾਣ, ਇਹਨਾਂ ਨੂੰ ਘਟਾਇਆ ਜਾਵੇ। ਆਮ ਮਾਹਰਾਂ ਦੀ ਇਹ ਰਾਏ ਆ, ਜੇ ਡੀਜ਼ਲ ਪੈਟਰੋਲ ਇਸ ਦਾਇਰੇ ਦੇ ਵਿੱਚ ਆ ਗਿਆ, ਜੀਐਸਟੀ ਦੇ ਦਾਇਰੇ ਦੇ ਵਿੱਚ ਆ ਗਿਆ, ਤਾਂ ਅਗਲੇ ਦਿਨਾਂ 'ਚ ਜਦੋਂ ਇਹ ਕਹਿੰਦੇ ਆ ਕਿ ਇਹਨੂੰ ਦੁਬਾਰਾ ਮੀਟਿੰਗ ਕਰਕੇ ਵਿਚਾਰਾਂਗੇ, ਤਾਂ ਡੀਜ਼ਲ ਕੀਮਤ ਦੇ ਉੱਤੇ 8-10 ਰੁਪਏ ਕਟੌਤੀ ਹੋ ਸਕਦੀ ਹੈ, ਜਿਹੜੀ ਭਾਰਤ ਦੇ ਲੋਕਾਂ ਨੂੰ ਬਹੁਤ ਲਾਭਵੰਦ ਹੋਵੇਗੀ। ਲੋਕਾਂ ਦੇ ਵਿੱਚ ਇਹੋ ਜਿਹੀ ਗੱਲ ਪੁੱਛਦੇ ਆ ਕਿ ਤੁਸੀਂ ਸਾਰਾ ਕੁਝ ਕਾਰਪੋਰੇਟਾਂ ਨੂੰ, ਬੜਾ ਹੈਰਾਨ ਵਾਲਾ ਤੱਥ ਹੈ ਧਰਮਿੰਦਰ ਜੀ, ਜਿਹੜਾ ਕਾਰਪੋਰੇਟਾਂ ਤੋਂ ਟੈਕਸ ਉਗਰਾਇਆ ਜਾਂਦਾ ਸੀ, ਸਾਡੇ ਬਹੁਤ ਮਾਹਰ ਨੇ ਆਰਥਿਕਤਾ ਦੇ ਡਾਕਟਰ ਸੁੱਚਾ ਸਿੰਘ ਗਿੱਲ, ਕੱਲ ਉਹਨਾਂ ਦਾ ਇੱਕ ਲੇਖ ਛਪਿਆ, ਉਹਦੇ ਵਿੱਚ ਕਿਹਾ ਕਿ ਧਨਾਢਾਂ ਤੋਂ ਇਕੱਠੇ ਕਰਨ ਵਾਲੇ ਟੈਕਸ ਦੇ ਵਿੱਚ 10% ਕਟੌਤੀ ਹੋ ਗਈ।
ਹੂੰ ਹੂੰ
ਇਹਦਾ ਮਤਲਬ ਕੀ ਹੋਇਆ? ਇਹ ਟੈਕਸ ਦੀ ਭਰਪਾਈ ਆਮ ਲੋਕਾਂ ਤੋਂ। ਹੁਣ ਜਦੋਂ ਐਨਡੀਏ ਐਨਡੀਏ ਐਨਡੀਏ, ਮੋਦੀ ਦੀ ਗਰੰਟੀ ਕਿਤੇ ਨਜ਼ਰ ਨਹੀਂ ਆਉਂਦੀ, ਫਿਕਰ ਪੈ ਗਿਆ। ਜੇ ਇਸੇ ਤਰ੍ਹਾਂ ਦੇ ਨਾਲ ਕਟੌਤੀਆਂ ਤੁਰਦੀਆਂ ਗਈਆਂ ਤਾਂ ਸਰਕਾਰ 'ਚ ਕਟੌਤੀ ਨਾ ਲੱਗ ਜਾਵੇ। ਹਾਲਾਂਕਿ ਸਿਆਸੀ ਹਲਕਿਆਂ ਦੇ ਵਿੱਚ 24 ਤਰੀਕ ਨੂੰ ਜੁੜਨਾ ਇਹਨਾਂ ਨੇ, ਪਰਸੋਂ ਨੂੰ, ਤੇ 26 ਨੂੰ ਕੁਝ ਅਹਿਮ ਫੈਸਲੇ ਲਏ ਜਾਣੇ ਹੈ, ਪਤਾ ਨਹੀਂ ਉਹਦੇ ਵਿੱਚ ਕੀ ਹੁੰਦਾ ਕੀ ਨਹੀਂ ਹੁੰਦਾ। ਸੋ ਜਿਹੜੀ ਇਹ GST council ਦੀ ਮੀਟਿੰਗ 22 ਤਰੀਕ ਨੂੰ ਰੱਖਣਾ, ਇਹ ਆਪਣੇ ਆਪ ਦੇ ਵਿੱਚ ਅਹਿਮ ਹੈ। ਉਹਦੇ ਵਿੱਚ ਕੁਝ ਕਟੌਤੀਆਂ ਦੇਤੀਆਂ, ਕਿਉਂਕਿ ਬਹੁਤ ਸਾਰੇ ਭਾਈਵਾਲ ਸਵਾਲ ਉਠਾਉਂਦੇ ਸੀ। ਭਾਰਤੀ ਜਨਤਾ ਪਾਰਟੀ ਦੀਆਂ ਆਪਣੀਆਂ ਸੀਟਾਂ ਘਟ ਗਈਆਂ, 240 ਤੇ ਸਿਮਟ ਗਏ, ਜਿਹੜੇ ਪਹਿਲਾਂ 303 ਤੇ ਸੀ, 63 ਸੀਟਾਂ ਦਾ ਫਰਕ ਪਿਆ। ਚਰਚਾਵਾਂ ਬਹੁਤ ਕਿਸਮ ਦੀਆਂ ਨੇ ਕਿ ਇਹ ਵੀ ਮਸ਼ੀਨਾਂ ਦੀ ਕਿਰਪਾ ਹੈ, ਪਤਾ ਨਹੀਂ ਹੈ ਕਿ ਨਹੀਂ ਹੈ, ਇਹ ਸਾਰਾ ਕੁਝ ਪਤਾ ਲੱਗੇਗਾ। ਸੋ ਮੈਂ ਇਸ ਗੱਲ ਤੇ ਮਹਿਸੂਸ ਕਰਦਾ ਕਿ ਲਗਾਤਾਰਤਾ ਦੇ ਵਿੱਚ ਉਹ ਚੀਜ਼ਾਂ ਲੈ ਕੇ ਆਓ ਜਿਹੜੀ ਅੱਜ ਬਹੁਤ ਵਸਤਾਂ ਆਮ ਲੋਕਾਂ ਦੀ ਰਸੋਈ, ਆਮ ਲੋਕਾਂ ਦੀ ਪਹੁੰਚ, ਉਹ ਸਾਰੀਆਂ ਚੀਜ਼ ਤੋਂ ਬਾਹਰ ਹੁੰਦੀਆਂ ਚਲੀਆਂ ਗਈਆਂ ਨੇ। ਜੇ ਅਸੀਂ ਇਸ ਮਾਮਲੇ ਦੇ ਵਿੱਚ ਨਾ ਸੰਭਲੇ ਤਾਂ ਆਮ ਲੋਕਾਂ ਦਾ ਜਿਉਣਾ ਦੁੱਭਰ ਹੋ ਜਾਊਗਾ। ਸਰਕਾਰਾਂ ਨੂੰ ਚਾਹੀਦਾ ਕਿ ਆਮ ਲੋਕਾਂ ਦੀ ਬਾਂਹ ਫੜੀ ਜਾਵੇ, ਭਾਵੇਂ GST council ਦੀ ਮੀਟਿੰਗ 4 ਵਾਰ ਕਰ ਲਓ, ਪਰ ਲੋਕਾਂ ਨੂੰ ਰਾਹਤ ਮਿਲਣੀ ਚਾਹੀਦੀ ਹੈ। ਕੁਝ ਤੇ ਰਾਹਤ ਦਿੱਤੀ ਹੈ, ਅਸੀਂ ਇਸ ਗੱਲ ਦਾ ਸਵਾਗਤ ਕਰਦੇ ਹਾਂ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा सर।
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।